ਦੇਖੋ ਜੀ, ਐਮਐਸਪੀ ਤੇ ਇੱਕ ਬਹਾਨਾ। ਐਮ ਸਰਕਾਰ ਉਹ ਕਣਕ ਝੋਨਾ ਖਰੀਦਦੀ ਆ, ਸਰਕਾਰ ਦਾ ਜਿਹੜਾ ਆੜ੍ਹਤੀਆ ਵਾ, ਮੰਡੀਕਰਨ ਵਾ, ਮਾਰਕੀਟ ਕਮੇਟੀ ਆ, ਉਹ ਉਹਨਾਂ ਨੂੰ ਇਹ ਆਰਡੀਨੈਂਸਾਂ ਚੋਂ ਇਹਨਾਂ ਨੇ ਬਾਹਰ ਕੱਢਿਆ ਵਾ। ਹੈਗੀ ਨੂੰ ਕੀ ਕਰਾਂਗੇ ਜੇ ਤੁਸੀਂ ਖਰੀਦੋਗੇ ਨਾ ਤਾਂ? ਹੁਣ ਉਹ ਖਰੀਦੇ ਹੋਏ ਕਿਸਾਨ ਹੋਣਗੇ, ਮੈਂ ਉਹਨਾਂ ਨੂੰ ਕਿਸਾਨ ਨਹੀਂ ਮੰਨਦਾ। ਉਹ ਸਿਰਫ ਪਾਰਟੀਆਂ ਨਾਲ ਸੰਬੰਧ ਵਾਲੇ ਹੋਣਗੇ, ਜਿਹੜੇ ਪਾਰਟੀਆਂ ਨਾਲ ਜੁੜੇ ਆ ਵੀ ਸ- ਇਹ ਮੇਰੀ ਪਾਰਟੀ ਹੈ, ਮੇਰੀ ਪਾਰਟੀ, ਉਹਨਾਂ ਨੂੰ ਮੈਂ ਕਿਸਾਨ ਨਹੀਂ ਮੰਨਦਾ। ਮੈਂ ਤੇ ਇਹ ਕਹਿੰਦਾ ਵੀ ਪੰਜਾਬੀ, ਹਿੰਦੁਸਤਾਨੀ ਕੋਈ ਵੀ ਇਹ ਬੰਦਾ ਜਿਹੜਾ ਇਹ ਗੱਲ ਕਹਿੰਦਾ ਵੀ ਮੈਂ ਸਿਰਫ ਰਾਜ ਭਾਗ ਭੋਗਣਾ ਆ, ਤੇ ਉਹਦੇ ਤੋਂ ਮਾੜੀ ਗੱਲ ਮੈਂ ਕਹਿੰਦਾ ਹੋ ਨਹੀਂ ਸਕਦੀ ਕੋਈ। ਚਲੋ ਸਾਡੀ ਤੇ ਜਿਹੜੇ ਨਿਆਣਿਆਂ ਦੀ, ਸਾਡੇ ਜਿਹੜੇ ਬ- ਆਉਣ ਵਾਲੀ ਜਨਰੇਸ਼ਨ ਦੀ ਜ਼ਿੰਦਗੀ ਖਰਾਬ ਕਰਕੇ ਰਾਜ ਭਾਗ ਭੋਗਣਾ।
ਹੰਸਰਾਜ ਹੰਸ ਦਾ ਗੁਰਬਾਣੀ ਦਾ ਫੈਸਲਾ ਵਾ, ਤਪੋ ਰਾਜ ਤੇ ਰਾਜੋ ਨਰਕ। ਇਹਨਾਂ ਨੂੰ ਅਗਾੜੀ ਨਰਕ ਭੋਗਣਾ ਪੈਣਾ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਰਾਜ ਤੇ ਬਿਠਾ ਲਿਆ ਸੀ, ਇਹਨੂੰ ਤੇ ਸਨੀ ਦਿਓਲ ਨੂੰ। ਜੇ ਕਿਸਾਨਾਂ ਦਾ ਸਾਥ ਛੱਡ ਗਿਆ ਤੇ ਅੱਗੇ ਨਰਕ ਭੋਗਣਗੇ।
ਕਿ ਜਿਹੜੇ ਤਿੰਨ ਆਰਡੀਨੈਂਸ ਕੱਢੇ ਨੇ ਨੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ, ਤੇ ਉਹ ਆਪਣੇ ਵਾਪਸ ਲੈ ਲਏ। ਕਿਸਾਨ ਜਿਹੜੇ ਨੇ ਉਹ ਬਹੁਤ ਸੰਘਰਸ਼ ਕਰ ਰਹੇ ਨੇ ਬੜੇ ਚਿਰ ਦੇ, ਸਾਰੇ ਹੀ ਟੋਟਲ ਕਿਸਾਨੀ ਹਿੰਦੁਸਤਾਨ ਦੀ ਉਹਦੇ ਉਲਟ ਹੈ।
ਕਾਰਨ ਕੀ ਹੈ ਕਿ ਜੇ ਕਿਸੇ ਨੂੰ ਦਰਦ ਹੁੰਦੀ ਹੈ ਫੇਰ ਹੀ ਸ- ਸੜਕਾਂ ਤੇ ਆਂਦਾ। ਸਾਡਾ ਸਾਡਾ ਭਾਈਚਾਰਾ ਸਾਰਾ ਸੜਕਾਂ ਤੇ ਆਇਆ ਹੋਇਆ, ਕਿਉਂ ਆਇਆ ਹੋਇਆ? ਇਹਦਾ ਮਤਲਬ
ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਏਕਤਾ।
ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਆਰਡੀਨੈਂਸ ਬਿੱਲਾਂ ਦੇ ਖਿਲਾਫ ਕਿਸਾਨਾਂ ਵੱਲੋਂ ਰੇਲਵੇ ਟਰੈਕਾਂ ਤੇ ਦਿੱਤਾ ਜਾ ਰਿਹਾ ਧਰਨਾ ਅੱਜ ਤੀਸਰੇ ਦਿਨ ਵਿੱਚ ਸ਼ਾਮਲ ਹੋ ਗਿਆ। ਦੱਸ ਦਈਏ ਕਿ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਜੰਮੂ ਰੇਲਵੇ ਟਰੈਕ ਦੇ ਉੱਪਰ ਕਿਸਾਨ ਜਥੇਬੰਦੀਆਂ, ਇਕੱਤੀ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਧਰਨਾ ਅੱਜ ਚੌਥੇ ਦਿਨ ਵਿੱਚ ਸ਼ਾਮਲ ਹੋ ਗਿਆ, ਜਿੱਥੇ ਕਿਸਾਨ ਟਸ ਤੋਂ ਮਸ ਨਜ਼ਰ ਹੁੰਦੇ ਨਹੀਂ ਦਿਖਾਈ ਦੇ ਰਹੇ। ਅੱਜ ਧਰਨੇ ਦੌਰਾਨ ਇਸ ਮੁੱਦੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਐਮਐਸਪੀ ਦੇ ਭਾਜਪਾ ਲਈ ਇੱਕ ਬਹਾਨਾ ਹੈ। ਐਮਐਸਪੀ ਮਤਲਬ ਆੜ੍ਹਤੀਆ ਹੈ, ਮੰਡੀਕਰਨ ਹੈ, ਮਾਰਕੀਟ ਕਮੇਟੀ ਹੈ, ਜਿਸ ਨੂੰ ਇਹਨਾਂ ਨੇ ਆਰਡੀਨੈਂਸ ਬਿੱਲ ਵਿੱਚੋਂ ਬਾਹਰ ਕੱਢ ਦਿੱਤਾ ਹੈ। ਉਹਨਾਂ ਕਿਹਾ ਕਿ ਐਮਐਸਪੀ ਹੈਗੀ ਨੂੰ ਅਸੀਂ ਕੀ ਕਰਾਂਗੇ ਜੇਕਰ ਤੁਸੀਂ ਖਰੀਦੋਗੇ ਨਹੀਂ।
ਕਿਸਾਨ ਜਥੇਬੰਦੀਆਂ ਨੇ ਆਰੋਪ ਲਗਾਉਂਦਿਆਂ ਕਿਹਾ ਕਿ ਐਮਐਸਪੀ ਮੁੱਦੇ ਤੇ ਸਿਰਫ ਮੋਦੀ ਸਰਕਾਰ ਸਟੰਟ ਖੇਲ ਰਹੀ ਹੈ, ਪਰ ਅਸੀਂ ਮੰਨਾਂਗੇ ਨਹੀਂ ਜਿੰਨਾ ਚਿਰ ਸਾਡੇ ਆਰਡੀਨੈਂਸ ਕਾਨੂੰਨ ਨੂੰ ਰੱਦ ਨਹੀਂ ਕੀਤਾ ਜਾਂਦਾ। ਉਹਨਾਂ ਕਿਹਾ ਕਿ ਸਮਾਂ ਆ ਗਿਆ ਹੈ, ਕਿਸਾਨਾਂ ਦਾ ਧਰਨਾ ਹੁਣ ਰੇਲਵੇ ਲਾਈਨਾਂ ਤੋਂ ਹੁਣ ਦਿੱਲੀ ਅਤੇ ਚੰਡੀਗੜ੍ਹ ਗਵਰਨਰ ਦੇ ਦਫ਼ਤਰਾਂ ਅਤੇ ਰਿਹਾਇਸ਼ ਵੱਲ ਕੂਚ ਕਰੇਗਾ। ਉੱਥੇ ਹੀ ਉਹਨਾਂ ਨੇ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਵੱਲੋਂ ਆਰਡੀਨੈਂਸ ਦੇ ਹੱਕ 'ਚ ਟਰੈਕਟਰ ਮਾਰਚ ਕੱਢਣ ਦੇ ਕਿਹਾ ਕਿ ਇਹ ਸਿਰਫ ਇੱਕ ਡਰਾਮਾ ਕਰ ਰਹੇ ਹਨ, ਜਿਸ ਵਿੱਚ ਖਰੀਦੇ ਕਿਸਾਨ ਸ਼ਾਮਲ ਹੋਏ ਹਨ। ਉੱਥੇ ਉਹਨਾਂ ਨੇ ਐਮਪੀ ਹੰਸਰਾਜ ਅਤੇ ਸੰਨੀ ਦਿਓਲ ਤੇ ਬੋਲਦਿਆਂ ਕਿਹਾ ਕਿ ਉਹ ਕਹਿੰਦੇ ਹਨ ਕਿ ਉਹ ਰਾਜ ਭਾਗ ਭੋਗਣ ਆਏ ਹਨ, ਅਸਤੀਫਾ ਕਿਉਂ ਦੇਣ, ਪਰ ਚੌਦਾਂ ਸਾਲਾਂ ਬਾਅਦ ਉਹਨਾਂ ਨੂੰ ਜੋ ਕਹਿ ਰਹੇ ਹਨ ਕਿ ਰਾਜ ਭਾਗ ਮਿਲਿਆ ਹੈ, ਪਰ ਉਹਨਾਂ ਨੂੰ ਪਤਾ ਨਹੀਂ ਜੋ ਕਿਸਾਨ ਇਹਨਾਂ ਨੂੰ ਐਮਪੀ ਬਣਾ ਸਕਦੇ ਹਨ ਉਹ ਉਤਾਰ ਵੀ ਸਕਦੇ ਹਨ। ਉਹਨਾਂ ਨੇ ਕਿਹਾ ਕਿ ਇਹ ਪੰਜਾਬੀਆਂ ਦੇ ਹਿੱਕ ਤੇ ਪੈਰ ਰੱਖ ਕੇ ਰਾਜ ਭਾਗ ਭੋਗਣ ਦੀ ਗੱਲ ਰਹੇ ਹਨ, ਪਰ ਪੰਜਾਬੀਆਂ ਦੇ ਹੁਣ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਜਿਸ ਤੇ ਪੰਜਾਬੀ ਕਦੇ ਵੀ ਪਿੱਛੇ ਨਹੀਂ ਹਟਣਗੇ ਤੇ ਹੁਣ ਦਿੱਲੀ ਵੱਲ ਕੂਚ ਕਰਨਗੇ।
ਜੀ ਪ੍ਰਧਾਨ ਜੀ,
ਸਰ, ਅੱਜ ਚੌਥਾ ਦਿਨ ਹੋ ਗਿਆ ਤੁਹਾਨੂੰ ਧਰਨੇ ਤੇ ਬੈਠੇ ਨੂੰ, ਲੇਕਿਨ ਮੋਦੀ ਸਰਕਾਰ ਜਿਹੜੀ ਆ ਟਸ ਤੋਂ ਮਸ ਨਹੀਂ ਹੋ ਰਹੀ। ਉਹ ਕਹਿੰਦੀ ਅਸੀਂ ਤੁਹਾਨੂੰ ਐਮਐਸਪੀ ਦੇ ਰਹੇ ਹਾਂ, ਦਿੰਦੇ ਰਵਾਂਗੇ ਤੇ ਐਮਐਸਪੀ ਹੈਗਾ।
ਦੇਖੋ ਜੀ, ਐਮਐਸਪੀ ਤੇ ਇੱਕ ਬਹਾਨਾ, ਐਮਐਸਪੀ ਤੇ ਮੱਕੀ ਤੇ ਵੀ ਐਮਐਸਸੀ ਐਮਐਸਪੀ ਦਾ ਮਤਲਬ ਨਹੀਂ ਗਾ। ਮਤਲਬ ਤੇ ਇਹ ਆ ਵੀ ਸਰਕਾਰ ਜਿਹੜੀ ਚੀਜ਼ ਖਰੀਦਦੀ ਆ, ਸਰਕਾਰ ਉਹ ਕਣਕ ਝੋਨਾ ਖਰੀਦਦੀ ਆ, ਸਰਕਾਰ ਦਾ ਜਿਹੜਾ ਆੜ੍ਹਤੀਆ ਵਾ, ਮੰਡੀਕਰਨ ਵਾ, ਮਾਰਕੀਟ ਕਮੇਟੀ ਆ, ਉਹਨਾਂ ਨੂੰ ਇਹ ਆਰਡੀਨੈਂਸਾਂ ਚੋਂ ਇਹਨਾਂ ਨੇ ਬਾਹਰ ਕੱਢਿਆ ਵਾ। ਜਿਹੜੀ ਗੱਲ ਮੋਦੀ ਸਰਕਾਰ ਨੂੰ ਕਹਿਣੀ ਚਾਹੁੰਦੀ ਆ, ਚਾਹੀਦੀ ਆ, ਕਿਸਾਨਾਂ ਨੂੰ ਦੱਸਣੀ ਚਾਹੀਦੀ, ਉਹ ਤਾਂ ਦੱਸਦੇ ਨਹੀਂ। ਐਮਐਸਪੀ ਕਹੀ ਜਾਂਦੇ ਵੀ ਹੈਗੀ ਹੈਗੀ, ਐਮਐਸਪੀ ਹੈਗੀ ਨੂੰ ਕੀ ਕਰਾਂਗੇ ਜੇ ਤੁਸੀਂ ਖਰੀਦੋਗੇ ਨਾ ਤਾਂ? ਹੁਣ ਮੈਂ ਇਹ ਇਹ ਜਵਾਰ ਤੇ ਹੈਗੀ ਤੇ ਜਵਾਰ ਜਿਹੜੀ ਆ ਨੌ ਸੌ ਨੂੰ ਤੇ ਗਿਆਰਾਂ ਸੌ ਤੋਂ ਛੇ ਸੌ ਤੱਕ ਵਿਕੀ ਆ, ਉਹ ਉਹ ਉਹਨੂੰ ਐਮਐਸਪੀ ਦੇ ਹਿਸਾਬ ਨਾਲ ਕਿਉਂ ਨਹੀਂ ਖਰੀਦਿਆ ਗਿਆ? ਇਹ ਸਿਰਫ ਇੱਕ ਇਹਨਾਂ ਦਾ ਇਹ ਸਟੰਟ ਵਾ, ਇਹ ਨਹੀਂ ਮੰਨਾਂਗੇ ਅਸੀਂ। ਜਿੰਨਾ ਚਿਰ ਇਹ ਆਰਡੀਨੈਂਸ ਇਹ ਰੱਦ ਨਹੀਂ ਕਰਦੇ, ਓਨਾ ਚਿਰ ਸੰਘਰਸ਼ ਤੇਜ਼ ਹੋਊਗਾ। ਇਹ ਇਹਨਾਂ ਰੇਲਾਂ ਤੋਂ ਚੁੱਕ ਕੇ ਇਹ ਦਿੱਲੀ ਨੂੰ ਵੀ ਜਾ ਸਕਦਾ, ਚੰਡੀਗੜ੍ਹ ਗਵਰਨਰ ਨੂੰ ਵੀ ਜਾ ਸਕਦਾ, ਜਿੱਦਾਂ ਕਿਸਾਨ ਜਥੇਬੰਦੀਆਂ ਦਾ ਹੁਕਮ ਹੋਊਗਾ ਉਧਰ ਨੂੰ ਜਾਊਗਾ।
ਸਰ, ਅੱਜ ਭਾਜਪਾ ਜਿਹੜਾ ਆ ਪਠਾਨਕੋਟ ਦੇ ਵਿੱਚ ਆਰਡੀਨੈਂਸ ਦੇ ਹੱਕ ਦੇ ਵਿੱਚ ਟਰੈਕਟਰ ਰੈਲੀ ਕੱਢ ਰਿਹਾ, ਕੀ ਦੇਖਦੇ ਹੋ ਉਹਨੂੰ ਤੁਸੀਂ?
ਉਹਦੇ ਵਿੱਚ ਕੁਝ ਕਿਸਾਨ ਵੀ ਸ਼ਾਮਲ ਨੇ ਜਿਹੜੇ ਕਹਿੰਦੇ ਵੀ ਇਹ ਆਰਡੀਨੈਂਸ ਉਹਨਾਂ ਦੇ ਹੱਕ ਦੇ ਵਿੱਚ ਆ, ਕੀ ਲੱਗਦਾ ਜੀ?
ਬਿਲਕੁਲ ਉਹ ਖਰੀਦੇ ਹੋਏ ਕਿਸਾਨ ਹੋਣਗੇ, ਮੈਂ ਉਹਨਾਂ ਨੂੰ ਕਿਸਾਨ ਨਹੀਂ ਮੰਨਦਾ। ਉਹ ਸਿਰਫ ਪਾਰਟੀਆਂ ਨਾਲ ਸੰਬੰਧ ਵਾਲੇ ਹੋਣਗੇ ਜਿਹੜੇ ਪਾਰਟੀਆਂ ਨਾਲ ਜੁੜੇ ਆ ਵੀ ਇਹ ਮੇਰੀ ਪਾਰਟੀ ਹੈ, ਮੇਰੀ ਪਾਰਟੀ, ਉਹਨਾਂ ਨੂੰ ਮੈਂ ਕਿਸਾਨ ਨਹੀਂ ਮੰਨਦਾ। ਜਿਹੜੇ ਉਹਨਾਂ ਦੇ ਟਰੈਕਟਰ ਵੇਖੋ, ਹਰ ਬੰਦੇ ਨੂੰ ਪਤਾ, ਹਰ ਦੁਕਾਨਦਾਰ ਨੂੰ ਪਤਾ, ਹਰ ਜਿਹੜਾ ਛੋਟਾ ਬੱਚਾ ਕਿ ਨਹੀਂ ਜਿਹੜਾ ਹੁਣ ਬਾਰ੍ਹਵੀਂ ਜਾਂ ਦਸਵੀਂ ਪੜ੍ਹ ਗਿਆ, ਉਹਨੂੰ ਵੀ ਪਤਾ ਵੀ ਇਹ ਜਿਹੜੇ ਆਰਡੀਨੈਂਸ ਵਾ ਬਿਲਕੁਲ ਗਲਤ ਆ। ਤੇ ਫਿਰ ਵੀ ਕਿਸਾਨ ਇਹਨਾਂ ਟਰੈਕਟਰਾਂ ਚੜ੍ਹੇ ਫਿਰਦੇ ਆ। ਫਿਰ ਬਹੁਤ ਮਾੜੀ ਗੱਲ ਆ ਜਿਹੜੇ ਕਿਸਾਨ ਉੱਤੇ ਗਏ, ਉਹ ਅਸੀਂ ਉਹਨਾਂ ਨੂੰ ਉਹਨਾਂ ਨੂੰ ਆਪਣੇ ਵੱਲੋਂ ਕਿਸਾਨ ਨਹੀਂ ਗਿਣਦੇ।
ਸਰ, ਹੰਸਰਾਜ ਦਾ ਇੱਕ ਬਿਆਨ ਆਇਆ ਹੈ ਕਿ ਉਹਨੂੰ ਸਵਾਲ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਪੰਜਾਬੀ ਹੋਣ ਦੇ ਨਾਂ ਤੇ ਅਸਤੀਫਾ ਕਿਉਂ ਨਹੀਂ ਦਿੰਦੇ? ਉਹ ਕਹਿੰਦਾ ਕਿ ਮੈਂ ਰਾਜ ਭਾਗ ਭੋਗਣ ਆਇਆ ਆ, ਮੈਨੂੰ ਚੌਦਾਂ ਸਾਲਾਂ ਬਾਅਦ ਐਮਪੀ ਦੀ ਜਿਹੜੀ ਆ ਸੀਟ ਮਿਲੀ ਆ। ਕਿ ਉਹ ਪੰਜਾਬੀ ਹੋਣ ਦੇ ਨਾਂ ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ ਹੈ?
ਵੇਖੋ, ਮੈਂ ਤੇ ਇਹ ਕਹਿੰਦਾ ਵੀ ਪੰਜਾਬੀ ਹਿੰਦੁਸਤਾਨੀ ਕੋਈ ਵੀ ਇਹ ਬੰਦਾ ਜਿਹੜਾ ਇਹ ਗੱਲ ਕਹਿੰਦਾ ਵੀ ਮੈਂ ਸਿਰਫ ਰਾਜ ਭਾਗ ਭੋਗਣਾ ਆ, ਤੇ ਉਹਦੇ ਤੋਂ ਮਾੜੀ ਗੱਲ ਮੈਂ ਕਹਿੰਦਾ ਹੋ ਨਹੀਂ ਸਕਦੀ ਕੋਈ। ਇਹ ਬਹੁਤ ਫਿਰ ਜਿਹੜੀ ਆ ਇਹ ਬਹੁਤ ਮਾੜੀ ਗੱਲ ਆ ਜਿਹੜੀ ਇਹ ਬੰਦੇ ਨੇ ਇਹ ਗੱਲ ਕਹੀ ਆ ਵੀ ਮੈਂ ਤੇ ਰਾਜ ਭਾਗ ਭੋਗਣਾ ਆ। ਰਾਜ ਭਾਗ ਭੋਗਣਾ ਆ, ਇਹਦਾ ਮਤਲਬ ਸਾਡੀ ਦੇ ਜਿਹੜੇ ਨਿਆਣਿਆਂ ਦੀ, ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਦੀ ਜ਼ਿੰਦਗੀ ਖਰਾਬ ਕਰਕੇ ਰਾਜ ਭਾਗ ਭੋਗਣਾ। ਇਹ ਹਰ ਬੰਦੇ ਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ। ਜਿਹੜਾ ਤੁਹਾਡਾ ਸੈਂਟਰ ਦਾ ਇੱਥੋਂ ਜਿਹੜਾ ਬੀਜੇਪੀ ਦਾ ਬਣਿਆ ਵਾ ਆਪਣਾ ਐਮਪੀ ਸਨੀ ਦਿਓਲ, ਉਹ ਵੀ ਆਪਣੇ ਆਪ ਨੂੰ ਜਦੋਂ ਵੋਟਾਂ ਲੈਣਾ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਮੈਂ ਪੰਜਾਬੀ ਆ, ਤੇ ਇੱਕ ਵਾਰੀ ਹਾਂ ਦਾ ਨਾਰਾ ਨਹੀਂ ਮਾਰਿਆ। ਬਹੁਤ ਮਾੜੀ ਗੱਲ ਆ। ਇਹ ਦੁਬਾਰਾ ਜ਼ਿੰਦਗੀ 'ਚ ਪਾਵਰ ਦੁਬਾਰਾ ਨਹੀਂ ਮਿਲਦੀ ਹੁੰਦੀ। ਇੱਕ ਵਾਰੀ ਇਹਨਾਂ ਨੂੰ ਪਾਵਰ ਮਿਲੀ ਆ, ਇਹਨੂੰ ਪਾਵਰ ਨੂੰ ਕਿਸਾਨਾਂ ਦੇ ਹੱਕ 'ਚ, ਪੰਜਾਬੀਆਂ ਦੇ ਹੱਕ 'ਚ, ਹਿੰਦੁਸਤਾਨੀਆਂ ਦੇ ਹੱਕ ਵਿੱਚ ਇਹਨਾਂ ਨੂੰ ਵਰਤਣਾ ਚਾਹੀਦਾ ਸੀ। ਹਾਂ ਦਾ ਨਾਰਾ ਮਾਰਨਾ ਚਾਹੀਦਾ ਸੀ। ਉੱਥੇ ਫੈਸਲਾ ਇਹਨਾਂ ਦੇ ਹੱਕ 'ਚ ਹੁੰਦਾ ਜਾਂ ਨਾ ਹੁੰਦਾ, ਸਿਰਫ ਆਪਣਾ ਹਾਂ ਦਾ ਨਾਰਾ ਮਾਰਦੇ ਪਏ ਸੀ, ਫਲਾਣੇ ਪੰਜਾਬ 'ਚੋਂ ਆਏ ਆ ਤੇ ਇਹ ਧੱਕਾ ਨਾ ਕਰੋ। ਬੜੀ ਗਲਤ ਗੱਲ ਆ ਇਹ ਹੰਸਰਾਜ ਵਾਸਤੇ ਤੇ ਇਹ ਸ਼ਨੀ ਦਿਓਲ ਵਾਸਤੇ ਵੀ। ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਪੰਜਾਬੀ ਨਹੀਂ, ਹਿੰਦੁਸਤਾਨੀ ਨਹੀਂ ਆ, ਇਹਨਾਂ ਨੂੰ ਹਿੰਦੁਸਤਾਨ 'ਚੋਂ ਬਾਹਰ ਕਰਨਾ ਚਾਹੀਦਾ।
ਕਸ਼ਮੀਰ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਬੋਲ ਰਿਹਾ। ਜਿਹੜਾ ਤੁਸੀਂ ਸਵਾਲ ਕੀਤਾ ਸੀ ਅੱਗੇ ਹੰਸਰਾਜ ਹੰਸ ਦਾ, ਗੁਰਬਾਣੀ ਦਾ ਫੈਸਲਾ ਵਾ, ਤਪੋ ਰਾਜ ਤੇ ਰਾਜੋ ਨਰਕ। ਇਹਨਾਂ ਨੂੰ ਗਾੜੀ ਨਰਕ ਭੋਗਣਾ ਪੈਣਾ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਰਾਜ ਤੇ ਬਿਠਾ ਲਿਆ ਸੀ, ਇਹਨੂੰ ਤੇ ਸਨੀ ਦਿਓਲ ਨੂੰ। ਜੇ ਕਿਸਾਨਾਂ ਦਾ ਸਾਥ ਛੱਡ ਗਿਆ ਤੇ ਅੱਗੇ ਨਰਕ ਭੋਗਣਗੇ।
ਸਰ, ਜਿਹੜੀ ਮੋਦੀ ਸਰਕਾਰ ਆ ਟਸ ਤੋਂ ਮਸ ਨਹੀਂ ਹੋ ਰਹੀ। ਕਿਸਾਨ ਜਿਹੜੇ ਆ ਸੜਕਾਂ ਤੇ ਵੀ ਚੱਲ ਗਏ। ਅੱਜ ਅੰਮ੍ਰਿਤਸਰ ਅਕਾਲੀ ਦਲ ਨੇ ਜਿਹੜਾ ਆ ਸੜਕਾਂ ਦੇ ਉੱਪਰ ਵੀ ਜਾਮ ਲਗਾਇਆ, ਸੜਕਾਂ ਤੇ ਲੇਟੇ ਆ ਇੰਨੀ ਧੁੱਪ ਦੇ ਵਿੱਚ, ਲੇਕਿਨ ਮੋਦੀ ਸਰਕਾਰ ਟਸ ਤੋਂ ਮਸ ਨਹੀਂ ਕਰ ਰਹੀ। ਕੀ ਰਣਨੀਤੀ ਆ ਅੱਗੇ?
ਗੱਲ ਇਹ ਆ ਜੀ, ਜਿਹੜਾ ਮੋਦੀ ਸਰਕਾਰ ਵਾ, ਇਹ ਇਹ ਹਮੇਸ਼ਾ ਹੀ ਜਦੋਂ ਦੀ ਬਣੀ ਆ ਉਦੋਂ ਦੀ ਇਹ ਝੂਠ ਬੋਲਦੀ ਆਈ ਆ ਤੇ ਤਾਨਾਸ਼ਾਹੀ ਸਰਕਾਰ ਵਾ ਇਹ। ਇਹਨੇ ਆਉਣਾ ਹੈ ਕਾਬੂ। ਮੈਂ ਉਦਾਹਰਨ ਦੇ ਤੌਰ ਤੇ ਦੱਸ ਦਿੰਨਾ ਕਿ ਆਪਾਂ ਜੱਟ ਜ਼ਿਮੀਦਾਰ ਵਾਂ, ਅਸੀਂ ਆ ਵਹਿੜ ਕੇ ਪਾਲਦੇ ਹੁੰਦੇ ਸੀ ਜੋਣ ਲਈ, ਤੇ ਜਦੋਂ ਬਹੁਤਾ ਤਗੜਾ ਵਹਿੜਕਾ ਹੋ ਜਾਂਦਾ ਸੀ ਆ ਤੇ ਉਹ ਫਿਰ ਮਾਰਦਾ ਵੀ ਸੀ ਤੇ ਲਾਗੇ ਨਹੀਂ ਸੀ ਆਉਣ ਦਿੰਦਾ। ਇਹ ਜਿਹੜਾ ਵਹਿੜਕਾ ਫਿਰ ਕੀ ਕਰਨਾ, ਉਹਨੂੰ ਅਸੀਂ ਖੱਸੀ ਕਰਦੇ ਸੀ। ਖੱਸੀ ਕਰਕੇ ਜਦੋਂ ਬੰਨ੍ਹ ਦਿੰਦੇ ਸੀ ਆ ਤੇ ਭਾਵੇਂ ਉਹਨੂੰ ਜਿਹੜਾ ਮਰਜ਼ੀ ਛੇੜਦਾ ਰਹੇ, ਇਹਨੂੰ ਅਸੀਂ ਖੱਸੀ ਕਰਕੇ ਐਸਾ ਬੰਨਾਂਗੇ ਜ਼ਿੰਦਗੀ 'ਚ ਕਦੀ ਇਹ ਸਿਆਸਤ 'ਚ ਨਹੀਂ ਆਊਗਾ, ਬਾਹਰ ਕੱਢ ਦਾਂਗੇ।
ਇਹ ਧਰਨਾ ਫਿਲਹਾਲ ਹੁਣ ਕਿੱਥੋਂ ਤੱਕ ਚੱਲੇਗਾ?
ਧਰਨਾ ਕੰਟੀਨਿਊ ਜਾਰੀ ਰਹੂਗਾ ਜਿੰਨਾ ਚਿਰ ਸਾਡਾ ਹੁਕਮ ਵਾ ਸਾਡੀਆਂ ਜਥੇਬੰਦੀਆਂ ਦਾ। ਸੱਤ ਤਰੀਕ ਨੂੰ ਮੀਟਿੰਗ ਹੋਣੀ ਆ, ਜੋ ਮੀਟਿੰਗ ਅੱਗੇ ਕਰਨਗੇ ਉਹ ਮੀਟਿੰਗ ਦੇ ਹਿਸਾਬ ਨਾਲ ਆਪਾਂ ਜਿਹੜਾ ਗਾੜੀ ਚੱਲਾਂਗੇ।
ਮੈਂ ਸੁਖਜਿੰਦਰ ਸਿੰਘ ਪਿੰਡ ਕੱਤੋਵਾਲ ਤੋਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਬਲਾਕ ਦੀਨਾਨਗਰ ਦਾ ਪ੍ਰਧਾਨ ਆ। ਮੈਂ ਇਹ ਬੇਨਤੀ ਕਰਨਾ ਮੋਦੀ ਮੋਦੀ ਸਾਹਿਬ ਅੱਗੇ ਵੀ ਜਿਹੜੇ ਤਿੰਨ ਆਰਡੀਨੈਂਸ ਕੱਢੇ ਨੇ ਨੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ, ਤੇ ਉਹ ਆਪਣੇ ਵਾਪਸ ਲੈ ਲੇ। ਕਿਸਾਨ ਜਿਹੜੇ ਨੇ ਉਹ ਬਹੁਤ ਸੰਘਰਸ਼ ਕਰ ਰਹੇ ਨੇ ਬੜੇ ਚਿਰ ਦੇ, ਸਾਰੇ ਹੀ ਟੋਟਲ ਕਿਸਾਨੀ ਹਿੰਦੁਸਤਾਨ ਦੀ ਉਹਦੇ ਉਲਟ ਹੈ।
ਮੋਦੀ ਦੇ। ਇਹ ਸੜਕਾਂ ਤੇ ਆਏ ਨੇ, ਬਹੁਤ ਸੰਘਰਸ਼ ਕਰ ਰਹੇ ਨੇ, ਉਹ ਆਪਣੇ ਆਰਡੀਨੈਂਸ ਵਾਪਸ ਲਏ। ਬਾਕੀ ਜਿਹੜਾ ਸੰਨੀ ਦਿਓਲ ਹੈ, ਸੰਨੀ ਦਿਓਲ ਔਰ ਜਿਹੜਾ ਹੰਸਰਾਜ ਹੰਸ ਹੈ, ਇਹ ਜਿੰਨੇ ਵੀ ਨੇ, ਜੇ ਬੀਜੇਪੀ ਦਾ ਦੂਜਾ ਜਿਹੜਾ ਅਸ਼ਵਨੀ ਕੁਮਾਰ ਸ਼ਰਮਾ ਵੀ ਜਿਹੜਾ ਪ੍ਰਧਾਨ ਜਿਹੜਾ ਆਪਣੇ ਪੰਜਾਬ ਦਾ, ਉਹਦਾ ਵੀ ਇਹੋ ਕੰਮ ਹੈ, ਉਹ ਜਾਣ ਕੇ ਰੈਲੀ ਕੱਢਣ ਡਿਆ। ਹੁਣ ਉਦੋਂ ਜਿੱਦਣ ਅਸੀਂ ਮੰਗ ਪੱਤਰ ਦੇਣ ਗਏ ਆ ਛੱਬੀ ਤਰੀਕ ਨੂੰ, ਉਦੋਂ ਇਹਨੂੰ ਕਿਹਾ ਸੀ ਵੀ ਅਸੀਂ ਮੋਦੀ ਨਾਲ ਗੱਲ ਕਰ, ਉਦੋਂ ਇਹਨੇ ਜਿਹੜਾ ਸਾਡਾ ਮੰਗ ਪੱਤਰ ਸੀ ਉਹ ਡਸਟਬਿਨ ਤੇ ਸੁੱਟਤਾ ਸੀ। ਹੁਣ ਹੁਣ ਇਹ ਟਰੈਕਟਰਾਂ ਦੀ ਰੈਲੀ ਕਰਦਾ ਫਿਰਦਾ, ਹੁਣ ਨੰਬਰ ਬਣਾਉਂਦਾ ਫਿਰਦਾ ਇਹ ਜਿਹੜਾ ਇੱਥੇ ਕਿਸਾਨਾਂ ਅੱਗੇ, ਤੇ ਜਿਹੜਾ ਉਹ ਹਿਸਾਬ ਉਹਦਾ ਹੈਗਾ ਇਹ ਹੰਸਰਾਜ ਦਾ, ਉਹੀ ਸਾਡੇ ਐਮਪੀ ਜਿਹੜਾ।
ਹੰਸਰਾਜ ਕਹਿੰਦਾ ਹੈ ਕਿ ਮੈਂ ਤੇ ਰਾਜ ਭੋਗਣ ਆਇਆ ਜੀ, ਮੈਨੂੰ ਅਸਤੀਫਾ ਦੇਣ ਦੀ ਕੋਈ ਲੋੜ ਨਹੀਂ ਪੰਜਾਬੀਆਂ ਵਾਸਤੇ, ਮੇਰੇ ਬੱਚੇ ਬੰਬੇ ਸੈਟਲ ਆ।
ਅੱਛਾ,
ਕੀ ਕਹਿਣਾ ਚਾਹੋਗੇ? ਕਿਸਾਨ ਸੜਕਾਂ ਤੇ ਮਰ ਰਹੇ ਤੇ ਹੰਸਰਾਜ ਕਹਿੰਦਾ ਮੈਂ ਰਾਜ ਭੋਗਣ ਆਇਆ।
ਇਹੋ ਜਿਹਾ ਐਮਪੀ ਬਿਲਕੁਲ ਨਹੀਂ ਬਣਾਉਣਾ ਚਾਹੀਦਾ। ਜਿਹੜਾ ਬੰਦਾ ਕਿਸਾਨਾਂ ਦੇ ਹੱਕ 'ਚ ਨਹੀਂ, ਕਹਿੰਦਾ ਵੀ ਮੈਨੂੰ ਕਿਸੇ ਦੀ ਦਰਦੀ ਨਹੀਂ, ਤੇ ਉਹਨੂੰ ਐਮਪੀ ਬਣਾ ਕੇ ਉਹ ਲੋਕ ਪਛਤਾਏ ਨੇ, ਉਹ ਗਾਂਹ ਵਾਸਤੇ ਐਮਪੀ ਬਿਲਕੁਲ ਨਹੀਂ ਬਣੇਗਾ।
ਤੇ ਕੀ ਕਰਨਾ ਚਾਹੋਗੇ ਜੇ ਤੁਹਾਡਾ ਨਹੀਂ ਤੁਹਾਡੀ ਹੁਣ ਮੰਗ ਪੂਰੀ ਹੁੰਦੀ ਤੇ ਫਿਰ ਅੱਗੇ ਅਗਲਾ ਪ੍ਰੋਟੈਸਟ ਕੀ ਹੋਏਗਾ?
ਅਗਲਾ ਫੈਕਟ ਜਿਹੜਾ ਸਾਡਾ ਪਾਰਟੀ ਦਾ ਜੋ ਵੀ ਸਾਡੇ ਆ ਸੱਤ ਤਰੀਕ ਨੂੰ ਮੀਟਿੰਗ ਹੈ ਚੰਡੀਗੜ੍ਹ, ਤੇ ਸਾਡੇ ਪ੍ਰਧਾਨ ਸਾਹਿਬ ਇਹਨਾਂ ਜਾਣਗੇ ਸਾਰੇ, ਇਹਨਾਂ ਨੇ ਜੋ ਵੀ ਉੱਥੇ ਮੀਟਿੰਗ ਕਰਕੇ ਜਿਹੜੀ ਹੋਏਗੀ ਕਿਸਾਨਾਂ ਦੀ, ਤੇ ਉਹ ਆ ਕੇ ਦੱਸਿਆ ਜਾਏਗਾ, ਉਹ ਆਧਾਰ ਤੇ ਮੀਟਿੰਗ ਦੇ ਆਧਾਰ ਤੇ ਅੱਗੇ ਜਿਹੜਾ ਅਗਲਾ ਸਟੈਪ ਜਿਹੜਾ ਉਹ ਲਿਆ ਜਾਏਗਾ।
ਪ੍ਰਧਾਨ ਜੀ, ਅੱਜ ਵੈਲਫੇਅਰ ਸੁਸਾਇਟੀ ਨੇ ਕਿਸਾਨਾਂ ਨੂੰ ਸਮਰਥਨ ਕੀਤਾ ਆ, ਕੀ ਲੱਗਦਾ ਜੋ ਕਿਸਾਨ ਲੜਾਈ ਲੜ ਰਹੇ ਆ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਚੌਥਾ ਦਿਨ ਅੱਜ ਧਰਨੇ ਦਾ ਸ਼ਾਮਲ ਹੋ ਗਿਆ ਆ।
ਦੇਖੋ ਜੀ, ਇਸ ਤਰ੍ਹਾਂ ਕਿ ਕਲੱਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਜਦੋਂ ਤੁਸੀਂ ਕੱਲ੍ਹ ਡਿਬੇਟ ਕੀਤੀ ਸੀ, ਉਦੋਂ ਮੈਂ ਕਿਹਾ ਅਸੀਂ ਵੀ ਕਿਸਾਨ ਆ, ਅਸੀਂ ਵੀ ਕਿਸਾਨੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ। ਸਭ ਤੋਂ ਪਹਿਲਾਂ ਇਸ ਬਿੱਲ ਦੇ ਖਿਲਾਫ ਹਾਂ ਅਸੀਂ। ਕਾਰਨ ਕੀ ਹੈ ਕਿ ਜੇ ਕਿਸੇ ਨੂੰ ਦਰਦ ਹੁੰਦੀ ਹੈ ਫੇਰ ਹੀ ਸ- ਸੜਕਾਂ ਤੇ ਆਂਦਾ। ਸਾਡਾ ਭਾਈਚਾਰਾ ਸਾਰਾ ਸੜਕਾਂ ਤੇ ਆਇਆ ਹੋਇਆ, ਕਿਉਂ ਆਇਆ ਹੋਇਆ? ਇਹਦਾ ਮਤਲਬ ਬਿੱਲ 'ਚ ਕੋਈ ਨਾ ਕੋਈ ਤਰੁੱਟੀ ਹੈਗੀ ਆ। ਮੈਂ ਤੇ ਅੱਗੇ ਵੀ ਤੁਹਾਨੂੰ ਕਿਹਾ ਸੀ, ਮੈਂ ਹੁਣ ਵੀ ਕਰਨਾ ਕਿ ਸਰਕਾਰ ਸਾਰੀ ਕਿਸਾਨੀ ਜਥੇਬੰਦੀਆਂ ਨੂੰ ਬੁਲਾਉਣਾ ਚਾਹੀਦਾ। ਇਹ ਆਰਡੀਨੈਂਸ ਦੇ ਖਿਲਾਫ ਹੈ ਔਰ ਕਿਸਾਨੀ ਭਾਈਚਾਰੇ ਦਾ ਸਮਰਥਨ ਕੀਤਾ। ਮੈਂ ਵੀ ਕਿਸਾਨ ਹਾਂ, ਸਾਡੀਆਂ ਵੀ ਜ਼ਮੀਨਾਂ ਹੈਗੀਆਂ ਨੇ, ਬਟ ਇਹ ਜਿਹੜਾ ਬਿੱਲ ਪਾਸ ਹੋਇਆ, ਸਭ ਤੋਂ ਪਹਿਲਾਂ ਇਹ ਕਿਸਾਨੀ ਨੂੰ ਖਤਮ ਕਰਨ ਵਾਸਤੇ ਬਿੱਲ ਪਾਸ ਹੋਇਆ। ਮੈਂ ਤੇ ਇਹੀ ਚਾਹੁੰਦਾ ਕਿ ਸਾਰਿਆਂ ਨੂੰ ਇੱਕ ਝੰਡੇ ਥੱਲੇ ਆ ਕੇ ਇਸ ਬਿੱਲ ਦੇ ਖਿਲਾਫ ਬੋਲਣਾ ਚਾਹੀਦਾ ਔਰ ਬਿੱਲ ਨੂੰ ਅਮੈਂਡਮੈਂਟ ਮਸਟ ਵੀ ਹੈ। ਦੇਖੋ, ਜਦੋਂ ਵੀ ਕਿਸੇ ਜਥੇ ਕੋਈ ਬਿੱਲ ਬਣਦਾ, ਉਹਨਾਂ ਸੰਬੰਧਿਤ ਜਥੇਬੰਦੀ ਸੱਦਣੀ ਚਾਹੀਦੀ ਹੈ। ਮੈਂ ਤੇ ਕੋਈ ਸਰਕਾਰ ਨੂੰ ਇਹ ਕਰਨਾ ਹੈ ਕਿ ਕਿਸਾਨੀ ਜਥੇਬੰਦੀ ਸੱਦੇ, ਉਹਨਾਂ ਨੂੰ ਪੁੱਛੇ ਕਿੱਥੇ ਕਿੱਥੇ ਬਿੱਲ 'ਚ ਪ੍ਰੋਬਲਮ ਹੈਗੀਆਂ ਨੇ, ਡਿਸਕਸ ਕਰਕੇ ਬਿੱਲ ਨੂੰ ਅਮੈਂਡ
ਮੋਦੀ ਸਰਕਾਰ ਅੜ ਗਈ ਆ ਜੀ, ਉਹਦੇ ਟਸ ਤੋਂ ਮਸ ਨਹੀਂ ਹੋ ਰਹੀ। ਕਿਸਾਨ ਸੜਕਾਂ ਤੇ ਆ ਲੇਕਿਨ ਉਹਨਾਂ ਨੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਦੇਖੋ ਜੀ, ਜਦੋਂ ਕਿਸਾਨੀ ਇਕੱਠੀ ਹੋ ਜਾਏ, ਕਿਸਾਨੀ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਕਿਸਾਨਾਂ ਨੂੰ ਰੋਕਿਆ ਜਾ ਸਕਦਾ। ਇਹ ਜਦੋਂ ਇਕੱਠੇ ਹੋ ਗਏ, ਅੱਜ ਮੁਜ਼ਾਹਰੇ ਕਰਦੇ ਪਏ ਨੇ ਸਰਕਾਰ ਦੇ ਖਿਲਾਫ ਨੇ। ਕਿਉਂ ਖਿਲਾਫ ਨੇ? ਸਰਕਾਰ ਨੇ ਗਲਤ ਬਿੱਲ ਪਾਸ ਕੀਤਾ।
ਅੱਜ ਤੁਸੀਂ ਸਮਰਥਨ ਕੀਤਾ, ਕੀ ਸੋਚ ਕੇ ਸਮਰਥਨ ਕੀਤਾ ਅੱਜ?
ਦੇਖੋ ਜੀ, ਮੈਂ ਵੀ ਕਿਸਾਨ ਹਾਂ, ਅਸੀਂ ਵੀ ਜ਼ਮੀਂਦਾਰ ਬੰਦੇ ਹਾਂ, ਸਾਨੂੰ ਪਤਾ ਆਉਣ ਵਾਲਾ ਟਾਈਮ ਤੇ ਜ਼ਮੀਂਦਾਰ ਵਾਸਤੇ ਬੜਾ ਔਖਾ ਟਾਈਮ ਹੈ ਔਰ ਅਸੀਂ ਤਾਂ ਸਮਰਥਨ ਕੀਤਾ ਕਿ ਇਹ ਬਿੱਲ ਜਿਹੜਾ ਨੂੰ ਖਤਮ ਕਰ ਦਿੱਤਾ ਜਾਏ ਜਾਂ ਰੀਕਨਸੀਡਰ ਕੀਤਾ ਜਾਵੇ, ਜਿਹੜੀਆਂ ਜਿਹੜੀਆਂ ਪ੍ਰੋਬਲਮ ਹੈਗੀਆਂ ਬਿੱਲ ਟੁੱਟੀਆਂ ਹੈਗੀਆਂ, ਕਲੀਅਰ ਕੀਤੀਆਂ ਜਾਣ।